ਸਾਡੀ ਮੌਤ ਵਾਲੇ ਦਿਨ ਨੂੰ ਕਈ ਬੈਠੇ ਆ ਨੀ ਮਿੱਥ ਕੇ ਸ਼ੂਟ ਦਾ ਆਡਰ ਮਿੱਤਰਾਂ ਨੂੰ, ਗੋਲੀ ਧੋਖੇ ਨਾਲ ਵੱਜਣੀ ਆ ਪਿੱਠ ਤੇ ਸ਼ੂਟ ਦਾ ਆਡਰ ਮਿੱਤਰਾਂ ਨੂੰ, ਗੋਲੀ ਧੋਖੇ ਨਾਲ ਵੱਜਣੀ ਆ ਪਿੱਠ ਤੇ।
ਪਹਿਲਾਂ ਤਾਂ ਮੈਂ ਤੁਹਾਡਾ ਜਿੰਨੇ ਵੀ ਸਾਡੇ ਭਰਾ ਪਹੁੰਚੇ ਨੇ ਪੱਤਰਕਾਰ ਵੀਰ, ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਤੁਹਾਡੇ ਚੈਨਲ ਦਾ। ਤੇ ਅੱਜ ਸਾਡਾ ਗਾਣਾ ਰਿਲੀਜ਼ ਹੋਇਆ ਸ਼ੂਟ ਦਾ ਆਰਡਰ ਟੂ। ਜਿੱਦਾਂ ਕਿ ਮੇਰੇ ਪਹਿਲਾਂ ਗਾਣਿਆਂ ਨੂੰ ਸ਼ੂਟ ਦੇ ਆਰਡਰ ਨੂੰ ਤੁਸੀਂ ਪਿਆਰ ਦਿੱਤਾ, ਉਹਨੂੰ ਦੇਖਦੇ ਹੋਏ ਸਾਡੇ ਮਿੰਟੂ ਹੇਰਾਂ ਵਾਲੇ ਜੀ ਦੀ ਇਹਨਾਂ ਦੀ ਕਲਮ ਨੂੰ ਤਾਂ ਸਾਰੀ ਦੁਨੀਆ ਜਾਣਦੀ ਹੈ ਭਾਜੀ ਉਹਨਾਂ ਨੂੰ, ਤੇ ਮੈਂ ਆਪਣੇ ਆਪ ਨੂੰ ਬੜਾ ਭਾਗਾਂ ਵਾਲਾ ਸਮਝਦਾ ਕਿ ਮਿੰਟੂ ਭਾਜੀ ਦੀ ਕਲਮ ਦੇ ਵਿੱਚੋਂ ਪਰੋਏ ਹੋਏ ਮੋਤੀ ਮੈਨੂੰ ਗਾਉਣ ਲਈ ਮਿਲੇ ਨੇ। ਸੋ ਭਾਜੀ ਨੇ ਲਿਖਿਆ ਸ਼ੂਟ ਦਾ ਆਰਡਰ ਟੂ। ਮੈਂ ਅਰਦਾਸ ਕਰੂੰਗਾ ਔਰ ਤੁਹਾਡੇ ਚਰਨਾਂ ਵਿੱਚ ਮੇਰੀ ਬੇਨਤੀ ਹੈ ਸਾਰਿਆਂ ਦੇ ਵਿੱਚ, ਜਿੱਦਾਂ ਤੁਸੀਂ ਮੇਰੇ ਪਹਿਲਾਂ ਗਾਣੇ ਨੂੰ ਪਿਆਰ ਦਿੱਤਾ, ਮੇਰੇ ਸਿਰ ਦੇ ਉੱਪਰ ਹੱਥ ਰੱਖਿਆ ਮੇਰੇ ਭਰਾਵਾਂ ਨੇ, ਇਦਾਂ ਹੀ ਸ਼ੂਟ ਦੇ ਆਰਡਰ ਟੂ ਨੂੰ ਵੀ ਭਰਵਾਂ ਹੁੰਗਾਰਾ ਦਿਓ। ਤੁਹਾਡੇ ਪਿਆਰ ਦੀ ਬਹੁਤ ਲੋੜ ਹੈ, ਤੁਹਾਡੇ ਸਹਿਯੋਗ ਦੀ ਬਹੁਤ ਲੋੜ ਹੈ, ਤੁਹਾਡੇ ਮਾਧਿਅਮ ਰਾਹੀਂ ਮੈਂ ਕਹਿ ਰਿਹਾ।
ਭਾਜੀ, ਬਹੁਤ ਜ਼ਿਆਦਾ ਗੈਪ ਨਹੀਂ ਪਾਤਾ ਗਾਣੇ ਨੂੰ? ਪਹਿਲਾਂ ਫਿਲਮ ਆਈ ਨੂੰ ਬਹੁਤ ਟਾਈਮ ਹੋ ਗਿਆ ਨਾ, ਬਹੁਤ ਜ਼ਿਆਦਾ ਗੈਪ ਪੈ ਗਿਆ ਇਸ ਗਾਣੇ ਨੂੰ।
ਹਾਂਜੀ ਹਾਂਜੀ। ਨਹੀਂ, ਗਾਣੇ ਇਸ ਨੂੰ ਗੈਪ ਤਾਂ ਪੈ ਗਿਆ, ਬਟ ਪਰ ਇਸ ਤੋਂ ਪਹਿਲਾਂ ਮੇਰੇ ਹੋਰ ਗਾਣੇ ਵੀ ਬਹੁਤ ਆਏ ਨੇ। ਮਿੱਤਰਾਂ ਦਾ ਟਾਈਮ ਬੋਲਦਾ, ਉਹ ਵੀ ਕਾਫੀ ਮਿਲੀਅਨ ਦੇ ਵਿੱਚ ਗਿਆ, ਤੇ ਕੱਬੇ ਜੱਟ ਗਾਣਾ ਆਇਆ। ਪਰ ਇਹ ਗਾਣਾ ਪਹਿਲਾਂ ਫਿਲਮ ਦੇ ਵਿੱਚ ਗਿਆ, ਸ਼ੂਟਰ ਮੂਵੀ ਦੇ ਵਿੱਚ। ਚਲੋ ਕੰਪਨੀਆਂ ਨੇ ਗਾਣੇ ਨੂੰ ਵੇਚ ਵੱਟ ਲਿਆ, ਪਰ ਸਾਡੇ ਕਲਾਕਾਰਾਂ ਦੇ ਪੱਲੇ ਕੁਝ ਨਹੀਂ ਪਾਉਂਦੇ। ਤੇ ਫਿਰ ਅਸੀਂ ਆਪਣਾ ਚੈਨਲ ਲਾਇਆ। ਹੁਣ ਮੇਰਾ ਆਪਣੇ ਚੈਨਲ ਤੋਂ ਜਗਪਾਲ ਸੰਧੂ ਅਫੀਸ਼ੀਅਲ ਤੋਂ ਇਹ ਗਾਣਾ ਆ ਰਿਹਾ, ਤੇ ਬਾਬਾ ਨਾਨਕ ਕਿਰਪਾ ਕਰੂਗਾ। ਬਾਬਾ ਨਾਨਕ ਇਹਨਾਂ ਲੋਕਾਂ ਦੇ ਵਿੱਚ ਵਸਦਾ, ਤੁਹਾਡੇ ਵਿੱਚ ਵਸਦਾ, ਤੇ ਮੇਰੇ ਗਾਣੇ ਨੂੰ ਜ਼ਰੂਰ ਪਿਆਰ ਦਿਓ, ਵੱਧ ਤੋਂ ਵੱਧ ਰੀਲਾਂ ਬਣਾਇਓ, ਇੰਸਟਾਗ੍ਰਾਮ ਦੇ ਉੱਪਰ ਸ਼ੇਅਰ ਕਰਿਓ ਦੱਬ ਕੇ। ਬਸ ਇਹੀ ਤੁਹਾਡੇ ਪਿਆਰ ਦੀ ਲੋੜ ਹੈ।
ਭਾਜੀ, ਹਥਿਆਰਾਂ ਨੂੰ ਕਿਉਂ ਹੀ ਪ੍ਰਮੋਟ ਕਰਦੇ ਹੋ ਤੁਸੀਂ?
ਇਹ ਤਾਂ ਭਾਜੀ ਤੁਸੀਂ ਇਹ ਗੱਲ ਦੇਖੋ ਨਾ, ਜਦੋਂ ਤੁਸੀਂ ਹਥਿਆਰਾਂ ਦੀ ਗੱਲ ਕਰਦੇ ਹੋ, ਜਿਹੜਾ ਹੁਣ ਡੇਢ ਸੌ ਮਿਲੀਅਨ ਕ੍ਰਾਸ ਕੀਤਾ ਉਸ ਗਾਣੇ ਨੂੰ, ਲੋਕਾਂ ਨੇ ਪਿਆਰ ਦਿੱਤਾ ਉਸ ਗਾਣੇ ਨੂੰ, ਤੇ ਉਸ ਗਾਣੇ ਦੇ ਅਕੋਰਡਿੰਗ ਹੀ ਅਸੀਂ ਉਹ ਸੋਚ ਕੇ ਗਾਣਾ ਬਣਾਇਆ। ਹਥਿਆਰਾਂ ਨੂੰ ਨਹੀਂ ਪ੍ਰਮੋਟ ਕਰਦੇ ਅਸੀਂ, ਜੋ ਲੋਕਾਂ ਦੀ ਡਿਮਾਂਡ ਆ ਉਸ ਉਸ ਚੀਜ਼ ਨੂੰ ਪ੍ਰਮੋਟ ਕੀਤਾ ਜਾਂਦਾ।
ਇੱਕ ਸੰਧੂ ਸਾਹਿਬ, ਤੁਸੀਂ ਇਹ ਦੱਸਿਓ ਕਿ ਕਿਸ ਕੰਪਨੀ ਵੱਲੋਂ ਤੁਹਾਡਾ ਜਿਹੜੇ ਟਰੈਕ ਹੈ ਕੱਢਿਆ ਗਿਆ ਔਰ ਇਹਦੇ ਲੇਖਕ ਕੌਣ ਨੇ ਔਰ ਇਹਨੂੰ ਕੰਪੋਜ਼ ਕਿਹਨੇ ਕੀਤਾ ਔਰ ਡਾਇਰੈਕਟ ਕਿਹਨੇ ਕੀਤਾ?
ਇਹਨੂੰ ਜੀ ਇਹ ਮੇਰੀ ਆਪਣੀ ਕੰਪਨੀ ਹੈ, ਜਗਪਾਲ ਸੰਧੂ ਅਫੀਸ਼ੀਅਲ ਚੈਨਲ ਹੈ ਮੇਰਾ ਆਪਣਾ, ਉਸ ਦੇ ਉੱਪਰ ਆਇਆ ਤੇ ਇਹਨਾਂ ਨੂੰ ਲਿਖਿਆ ਸਾਡੇ ਮਿੰਟੂ ਭਾਜੀ ਨੇ ਔਰ ਮਿਊਜ਼ਿਕ ਕੀਤਾ ਲੱਕੀ ਅਪਰਾ ਜੀ, ਜੋ ਕਿ ਬਹੁਤ ਹੀ ਅੱਛੇ ਮਿਊਜ਼ਿਕ ਡਾਇਰੈਕਟਰ ਨੇ ਸਾਡੇ ਭਾਜੀ, ਔਰ ਸਾਡੇ ਕਮਲ ਲਤਾੜਾ ਜੀ, ਜਿਨ੍ਹਾਂ ਨੇ ਇਹਦੀ ਵੱਖੋ ਵੱਖ ਲੋਕੇਸ਼ਨਾਂ ਦੇ ਉੱਪਰ ਵੀਡੀਓ ਬਣਾਈ ਹੈ ਭਾਜੀ ਉਹਨਾਂ ਨੇ। ਤੇ ਬਾਕੀ ਸਾਰੀਆਂ ਗੱਲਾਂ ਮਿੰਟੂ ਭਾਈ ਦੱਸਣਗੇ, ਸਾਡੇ ਵੱਡੇ ਭਰਾ ਬੈਠੇ ਨੇ ਨਾਲ। ਆਜੋ ਭਾਜੀ।
ਹਾਂਜੀ ਮਿੰਟੂ ਭਾਈ, ਤੁਸੀਂ ਦੱਸੋ ਕਿ ਕਿਉਂਕਿ ਅੱਜ ਕੱਲ੍ਹ ਦੌਰ ਜਿਹੜਾ ਆ ਹਥਿਆਰਾਂ ਤੇ ਗਾਣੇ ਦਾ ਜ਼ਿਆਦਾ ਚੱਲ ਰਿਹਾ ਤੇ ਆਪਾਂ ਕਿਉਂ ਨਾ ਵੀ ਆਉਣ ਵਾਲੀ ਪੀੜ੍ਹੀ ਨੂੰ ਕੀ ਮੈਸੇਜ ਦਈਏ ਵੀ ਉਹ ਹਥਿਆਰਾਂ ਦੀ ਬਜਾਏ ਉਹਨਾਂ ਦੇ ਨਾਲ ਇੱਕ ਇੱਦਾਂ ਦਾ ਟਰੈਕ ਵੀ ਹੋਣਾ ਚਾਹੀਦਾ ਜਿਹੜਾ ਲੋਕਾਂ ਦਾ, ਜਿਹੜਾ ਨੌਜਵਾਨਾਂ ਦਾ ਰੁਝਾਨ ਹੈ ਨਸ਼ਿਆਂ ਤੋਂ ਹਟ ਕੇ ਕਿਸੇ ਜਿੰਮ ਵੱਲ ਪਾਸੇ ਨੂੰ ਵੀ ਜਾਣਾ ਚਾਹੀਦਾ।
ਦੇਖੋ ਜੀ, ਮੇਰੇ ਗੀਤ ਹਰ ਤਰ੍ਹਾਂ ਦੇ ਆਏ ਆ। ਆਹ ਪਹਿਲਾ ਗੀਤ ਆ ਜਿਹੜਾ ਆਇਆ ਆ, ਇਹ ਵੀ ਅਸੀਂ ਪੂਰਾ ਸੋਚ ਸਮਝ ਕੇ ਲਿਖਿਆ, ਕੋਈ ਵਿੱਚ ਉੱਦਾਂ ਦਾ ਸ਼ਬਦ ਨਹੀਂ ਜਿਹੜਾ ਭੜਕਾਊ ਹੋਵੇ। ਇਹ ਕਿਸੇ ਨੌਜਵਾਨ ਦੀ ਸਟੋਰੀ ਆ ਵੀ ਜਿਸ ਇਹ ਤੈਨੂੰ ਪਤਾ ਕਈ ਵਾਰੀ ਧੱਕਾ ਹੋ ਜਾਂਦਾ, ਇਹ ਅਸੀਂ ਵੀਡੀਓ ਵਿੱਚ ਵੀ ਉਹੀ ਦਿਖਾਇਆ। ਬਾਕੀ ਮੇਰੀ ਖਾਸ ਬੇਨਤੀ ਤੁਹਾਨੂੰ ਪ੍ਰੈਸ ਵਾਲਿਆਂ ਨੂੰ ਆ, ਇਲੈਕਟ੍ਰੋਨਿਕ ਮੀਡੀਆ ਤੇ ਪ੍ਰਿੰਟ ਮੀਡੀਆ, ਤੁਸੀਂ ਵੀ ਥੋੜਾ ਜਿਹਾ ਗੌਰ ਕਰਿਆ ਕਰੋ, ਚੰਗੇ ਗੀਤ ਬਹੁਤ ਆਉਂਦੇ ਆ, ਉਹਨਾਂ ਵੱਲ ਤੁਹਾਡਾ ਧਿਆਨ ਵੀ ਘੱਟ ਜਾਂਦਾ ਸਾਰਿਆਂ ਦਾ। ਇਸ ਗੱਲ ਦੀ ਮੈਂ ਤੁਹਾਤੋਂ ਮਾਫੀ ਚਾਹੁੰਦਾ ਹਾਂ। ਚੰਗੇ ਗੀਤ ਮੇਰੇ ਸੁਣ ਕੇ ਦੇਖਿਓ ਤੁਸੀਂ, ਮੇਰਾ ਸਰਚ ਕਰ ਲਿਓ ਚੈਨਲ, ਬਹੁਤ ਚੰਗੇ ਗੀਤ ਲਿਖੇ ਆ। ਜਦੋਂ ਕੋਈ ਮਾੜਾ ਜਾਂ ਤਿੱਖਾ ਆਉਂਦਾ, ਉਹ ਚਰਚਾ ਵਿੱਚ ਆ ਜਾਂਦੀ ਚੀਜ਼। ਪਰ ਜੇ ਤੁਸੀਂ ਚੰਗੇ ਗੀਤਾਂ ਨੂੰ ਤੁਸੀਂ ਪ੍ਰੈਸ ਵਾਲੇ ਅੱਗੇ ਲੈ ਕੇ ਆਉਂਗੇ ਤੇ ਹਰ ਇੱਕ ਬੰਦਾ ਮੈਂ ਕਹਿੰਦਾ ਵੀ ਉਹ ਇਸ ਬੰਨੇ ਤੁਰੂਗਾ।
ਮਿੰਟੂ ਭਾਈ, ਮੈਂ ਇੱਥੇ ਆਉਣ ਲੱਗਾ ਸੀਗਾ, ਮੈਂ ਤੁਹਾਨੂੰ ਇਹੀ ਪੁੱਛਣਾ ਚਾਹੁੰਦਾ ਵਾਂ, ਜਿੱਦਾਂ ਹੁਣ ਤੁਹਾਡੇ ਅਕਸਰ ਅਸੀਂ ਤੁਹਾਡੇ ਗਾਣੇ ਉੱਦਾਂ ਵੀ ਸੁਣਦੇ ਰਹਿੰਦੇ ਹਾਂ, ਤੁਹਾਡੇ ਲਾਈਵ ਸ਼ੋਅ ਵੀ ਦੇਖਦੇ ਰਹਿੰਦੇ ਹਾਂ, ਪਰ ਤੁਸੀਂ ਕਿਸੇ ਹਥਿਆਰ ਨੂੰ ਨਹੀਂ ਪ੍ਰਮੋਟ ਕਰਦੇ, ਸੱਭਿਆਚਾਰਕ ਹਮੇਸ਼ਾ ਗੀਤ ਗਾਏ ਅਸੀਂ।
ਹਾਂਜੀ ਹਾਂਜੀ। ਮੇਰੇ ਭਾਜੀ ਹੁਣ ਹਲੇ ਪੰਜ ਤਰੀਕ ਨੂੰ ਗੁਰੂ ਨਾਨਕ ਦੇਵ ਮਹਾਰਾਜ ਦੇ ਪ੍ਰਕਾਸ਼ ਪੁਰਬ ਤੇ ਸੁਖਜਿੰਦਰ ਸਿੰਘ ਦੇ ਭਾਈ ਦਾ ਗੀਤ ਆਇਆ ਸਰਬੱਤ ਦਾ ਭਲਾ। ਮੈਂ ਮਤਲਬ ਧਾਰਮਿਕ ਰਾਜਾ ਸਾਹਿਬ ਮਜਾਰੇ, ਮੇਰੇ ਧਾਰਮਿਕ ਉੱਥੇ ਸੌ ਡੇਢ ਸੌ ਦੇ ਕਰੀਬ ਗੀਤ ਢਾਡੀਆਂ ਨੇ ਗਾਤਾ, ਕਲਾਕਾਰਾਂ ਨੇ ਵੱਖਰੇ ਗਾਏ ਆ। ਕਲੇਰ ਕੰਠ ਦਾ ਪਿੰਡ ਦੀਆਂ ਕੁੜੀਆਂ, ਕਮਲ ਖਾਨ ਨੇ ਮਾਵਾਂ ਕਿੰਨੀਆਂ ਚੰਗੀਆਂ ਨੇ, ਹਨਾ, ਇੱਕ ਇੱਕ ਲਾਈ ਆ ਜੋ ਰੁੱਖ ਮਿੱਤਰੋ, ਬੂੰਦ ਬੂੰਦ ਨੂੰ ਤਰਸੋਗੇ ਜੇ ਪਾਣੀ ਸਾਂਭਿਆ ਨਾ। ਇਹ ਗੀਤਾਂ ਦਾ ਮੇਰੇ ਬਹੁਤ ਘੱਟ ਲੋਕਾਂ ਨੂੰ ਪਤਾ ਆ। ਮੈਂ ਉਹ ਇਸੇ ਕਰਕੇ ਜ਼ੋਰ ਦੇ ਕੇ ਕਹਿ ਰਿਹਾ ਵੀ ਤੁਸੀਂ ਜਿਹੜੇ ਮੇਰੇ ਵੀਰ ਆ ਸਾਰੇ ਹਨਾ ਪ੍ਰੈਸ ਵਾਲੇ, ਤੁਸੀਂ ਇਹਨਾਂ ਚੀਜ਼ਾਂ ਤੇ ਜ਼ੋਰ ਦਿਓ। ਜਿਹੜੇ ਰਾਈਟਰ ਵਧੀਆ ਲਿਖਦੇ ਉਹਨਾਂ ਨੂੰ ਤੁਸੀਂ ਆਪ ਅੱਗੇ ਲੈ ਕੇ ਆਓ, ਕਿਉਂਕਿ ਤੁਸੀਂ ਕਿਸੇ ਨੂੰ ਵੀ ਵਾਇਰਲ ਕਰ ਸਕਦੇ ਆ। ਇਹ ਜਿਹੜਾ ਸ਼ੂਟ ਦਾ ਆਰਡਰ ਟੂ ਵੀ ਗੀਤ ਆ, ਇਹ ਕੋਈ ਭੜਕਾਊ ਨੀਗਾ। ਇਹਦੀ ਪੂਰੀ ਗੀਤ ਵਿੱਚ ਸਟੋਰੀ ਵੀ ਤੁਹਾਨੂੰ ਸਾਰਾ ਕੁਝ ਦੱਸ ਦਊਗੀ, ਕੱਲਾ ਕੱਲਾ ਸ਼ਬਦ ਵੀ ਦੱਸ ਦਊ ਵੀ ਕੀ ਇਸ ਗੀਤ ਦੀ ਕਹਾਣੀ ਆ।
ਕਿਉਂਕਿ ਇਹ ਤੁਹਾਡੇ ਪਹਿਲੇ ਗਾ- ਜਿਹੜਾ ਤੁਸੀਂ ਪਹਿਲਾ ਸ਼ੂਟ ਵਨ ਲਿਖਿਆ ਸੀ, ਸ਼ੂਟ ਦਾ ਆਰਡਰ, ਉਹ ਬੜਾ ਪ- ਲੋਕਾਂ ਨੂੰ ਪਸੰਦ ਵੀ ਆਇਆ। ਤੇ ਕਿਉਂਕਿ ਸਾਡਾ ਵੀ ਮਕਸਦ ਇਹ ਆ ਕਿ ਅਸੀਂ ਕਹਿੰਦੇ ਆ ਕਿ ਜਿਹੜੀ ਪਬਲਿਕ ਤੱਕ ਵਧੀਆ ਸੁਨੇਹਾ ਜਾਵੇ, ਔਰ ਤੁਹਾਡੇ ਵਰਗੇ ਲਿਖਾਰੀਆਂ ਦਾ ਵੀ ਬਹੁਤ ਬਹੁਤ ਧੰਨਵਾਦ, ਉਹ ਇਦਾਂ ਦੇ ਸਿੰਗਰਾਂ ਦਾ ਵੀ ਧੰਨਵਾਦ ਜਿਹੜਾ ਅ, ਲੋਕਾਂ ਨੂੰ ਵਧੀਆ, ਨੌਜਵਾਨ ਨੂੰ ਵਧੀਆ ਸੰਦੇਸ਼ ਦਿੰਦੇ ਆ।
ਦੇਖੋ ਜੀ, ਮੈਂ ਤੁਹਾਨੂੰ ਦੱਸਦਾ ਆ, ਅਸਲ ਵਿੱਚ ਨਾ ਆਪਾਂ ਗਹਿਰਾਈ ਤੱਕ ਨਹੀਂ ਜਾਂਦੇ। ਇਹ ਗੀਤ ਜਿਹੜੇ ਹੈ ਨਾ, ਇਹ ਆਪਾਂ ਜਿਨ੍ਹਾਂ ਨੂੰ ਇਹ ਕਹਿੰਦੇ ਆ ਭੜਕਾਊ, ਇਹ ਅਸਲ ਵਿੱਚ ਵੀਰ ਰਸ ਵਾਲੇ ਹੁੰਦੇ ਆ। ਜੱਗਾ ਵੱਢਿਆ ਬੋਹੜ ਦੀ ਛਾਵੇਂ, ਸੁੱਚਾ ਸੂਰਮਾ, ਉਹ ਕੀ ਆ? ਉਹ ਸਾਰੇ ਜੋਸ਼ ਵਾਲੇ ਗੀਤ, ਇਹ ਵੀ ਜੋਸ਼ ਵਾਲੇ ਆ, ਪਰ ਹੁਣ ਉਹ ਕਹਿਣ ਦਾ ਤਰੀਕਾ ਤੇ ਕੁਛ ਹਾਂ ਹਾਂ ਇਹ ਇਹ ਤੁਸੀਂ ਗੀਤ ਦੇਖੋ ਪੂਰੇ ਸਾਫ਼ ਸੁਥਰੇ ਹੋਣਗੇ।
ਨੰਗੇਜ ਨਾਲੋਂ ਤਾਂ ਚੰਗਾ ਵਾ ਨਾ ਕਿ ਗੰਦ ਦਿਖਾਉਣ ਨਾਲੋਂ, ਗੰਦਗੀ ਦਿਖਾਉਣ ਨਾਲੋਂ ਆਪਾਂ।
ਗੀਤ ਜਿਹੜੇ ਹੈ ਨਾ ਸ਼ੁਰੂ ਤੋਂ ਆਉਂਦੇ ਰਹੇ, ਹਰ ਤਰ੍ਹਾਂ ਦੇ ਆਉਂਦੇ ਰਹੇ ਆ, ਪਰ ਹੁਣ ਉਹ ਕਈ ਵਾਰੀ ਇੱਕ ਚੀਜ਼ ਦੇ ਆਪਾਂ ਮਗਰ ਪੈ ਜਾਂਦੇ ਆ ਤੇ ਉਹ ਕੋਈ ਵੈਸੇ ਹਾਂ।
ਹੂੰ
ਹੁਣ ਹੁਣ ਤੱਕ ਤੁਸੀਂ ਕਿੰਨੇ ਕੁ ਗੀਤ ਲਿਖ ਚੁੱਕੇ ਆ ਸਰ?
ਪਰ ਮੇਰਾ ਤਾਂ ਜੀ ਤਿੰਨ ਸਾਢੇ ਤਿੰਨ ਸੌ ਗੀਤ ਰਿਕਾਰਡ ਹੋ ਚੁੱਕਾ ਹੈ, ਜਿਹਦੇ ਵਿੱਚੋਂ ਦੋ ਸੌ ਦੇ ਕਰੀਬ ਧਾਰਮਿਕ ਗੀਤ ਆ।
ਚਲੋ ਸੰਧੂ ਸਾਹਿਬ, ਹੁਣ ਦੋ ਦੋ ਟੱਪੇ ਸਾਨੂੰ ਇਹ ਇਸ ਜਿਹੜੇ ਤੁਸੀਂ ਨਵਾਂ ਜਿਹੜਾ ਤੁਹਾਡਾ Song ਆਇਆ ਉਹਦੇ ਜੇ ਅਹ, ਕਿਉਂਕਿ ਮਹਿਫਿਲ ਨੂੰ ਬਣਾਈਏ ਆਪਾਂ ਵੀ, ਤੇ ਤੁਸੀਂ ਦੋ ਟੱਪੇ ਜ਼ਰੂਰ ਸੁਣਾਓ।
ਮਹਾਰਾਜ ਦੇ ਲੋ, ਫਿਰ ਅੱਗੇ ਮੇਰੇ ਤੇ ਪਰਚੇ ਹੋ ਗਏ ਦੋ ਚਾਰ, ਹੁਣ ਫੇਰ ਨਾ ਹੋ ਜੇ ਕਿਤੇ। ਉਹ ਕਹਿੰਦੇ ਵੀ ਪੁਲਿਸ ਨੂੰ, ਭਾਜੀ ਨੇ ਵੀ ਗੱਲਾਂ ਉਦਾਂ ਦੇ ਉਦਾਂ ਦੀਆਂ ਲਿਖਤੀਆਂ, ਕਹਿੰਦੇ
ਆ ਪੁਲਿਸ ਨੂੰ ਭਾਲ ਬੜੇ ਜੋਰਾਂ ਉੱਤੇ ਨੀ, ਘਰ ਘਰ ਨੌਕ ਹੁੰਦੀ ਡੋਰਾਂ ਉੱਤੇ ਨੀ। ਆ ਪੁਲਿਸ ਨੂੰ ਭਾਲ ਬੜੇ ਜੋਰਾਂ ਉੱਤੇ ਨੀ, ਘਰ ਘਰ ਨੌਕ ਹੁੰਦੀ ਡੋਰਾਂ ਉੱਤੇ ਨੀ। ਸਾਡੀ ਮੌਤ ਵਾਲੇ ਦਿਨ ਨੂੰ ਕਈ ਬੈਠੇ ਆ ਨੀ ਮਿੱਥ ਕੇ ਸ਼ੂਟ ਦਾ ਆਡਰ ਮਿੱਤਰਾਂ ਨੂੰ, ਗੋਲੀ ਧੋਖੇ ਨਾਲ ਵੱਜਣੀ ਆ ਪਿੱਠ ਤੇ।
ਹਾਂਜੀ ਮਨੋਹਰ ਬੈਂਸ ਜੀ, ਤੁਸੀਂ ਕੀ ਕਹਿਣਾ ਚਾਹੋਗੇ? ਅੱਜ ਤੁਹਾਡੇ ਦੋਸਤ ਦਾ ਅੱਜ ਜਿਹੜਾ ਗਾਣਾ ਰਿਲੀਜ਼ ਹੋਣ ਲੱਗਾ ਤੇ ਇਸ ਤੇ ਅ, ਮੌਕੇ ਤੁਸੀਂ ਕੋਈ ਲੋਕਾਂ ਨੂੰ ਅਪੀਲ ਕਰਨੀ ਚਾਹੋਗੇ?
ਮੈਂ ਲੋਕਾਂ ਨੂੰ ਇਹ ਅਪੀਲ ਕਰਨਾ ਚਾਹੁੰਦਾ, ਸਾਡਾ ਛੋਟਾ ਵੀਰ ਜਗਪਾਲ ਸੰਧੂ ਬਹੁਤ ਵਧੀਆ ਜਿਹੜਾ ਗਾਇਕ ਆ ਪੰਜਾਬ ਦਾ, ਬਹੁਤ ਨੌਜਵਾਨ ਗੱਭਰੂ ਆ ਜਿਹੜਾ ਪੂਰਾ ਜਿਹੜਾ ਪੰਜਾਬੀ ਮਾਂ ਬੋਲੀ ਨੂੰ ਜਿਹੜਾ ਸਾਰੀ ਦੁਨੀਆ ਤੱਕ ਪਹੁੰਚਾਉਂਦੇ ਨੇ, ਤੇ ਨਾਲ ਮੇਰਾ ਵੀਰ ਮਿੰਟੂ ਹੇਰਾਂ ਵਾਲਾ ਜਿਨ੍ਹਾਂ ਦੀ ਕਲਮ ਤੋਂ ਲਿਖਿਆ ਗਿਆ ਆ। ਜਿੰਨੇ ਵੀ ਮੇਰੇ ਸਰੋਤੇ ਆ, ਮੇਰੇ ਵੀਰ ਦੇ ਸਾਰੇ ਜਿੱਥੇ ਜਿੱਥੇ ਪੰਜਾਬੀ ਬੈਠੇ ਨੇ, ਇਹ ਗਾਣਾ ਸੁਣਨ, ਸ਼ੂਟ ਦਾ ਆਡਰ ਟੂ ਦੱਬ ਕੇ ਸ਼ੇਅਰ ਕਰਨ ਤੇ ਇਹਨੂੰ ਲਾਈਕ ਕਰਨ। ਇਹੀ ਸਾਰਿਆਂ ਨੂੰ ਮੇਰੇ ਵੱਲੋਂ ਸੰਦੇਸ਼ ਹੈ ਜੀ।
ਇੱਕ ਸੰਧੂ ਸਾਹਿਬ, ਇੱਕ ਜ਼ਰੂਰ ਜਾਂਦੇ ਜਾਂਦੇ ਆਪਾਂ ਤੁਹਾਡੇ ਕੋਲ ਇੱਕ ਕੋਈ ਅ, ਹੋਰ ਕੋਈ ਵਧੀਆ ਜਿਹਾ Song ਸਾਨੂੰ ਅ, ਸਾਂਝਾ ਕਰ ਦਿਓ ਸਾਡੇ ਨਾਲ, ਕਿਉਂਕਿ ਸਰੋਤਿਆਂ ਦਾ ਤੁਹਾਡੇ ਆਵਾਜ਼ 'ਚ ਜਿੰਨਾ ਦਮ ਹੈ, ਇੰਨਾ ਕਿ ਮੈਂ ਕਹਿੰਦਾ ਮਾਲਕ ਨੇ ਬਹੁਤ ਬੜੀ ਅ, ਵਧੀਆ ਤੁਹਾਨੂੰ ਕੁਦਰਤ ਨੇ ਨਿਆਮਤ ਬਖਸ਼ੀ ਆ ਆਵਾਜ਼।
ਹਾਂਜੀ ਹਾਂਜੀ। ਹੁਣ ਮੇਰਾ ਇੱਕ ਵਿਆਹ ਤੇ ਗਾਣਾ ਆਉਣ ਲੱਗਿਆ, ਉਹ ਮੈਂ ਪਹਿਲਾਂ ਹੀ ਸੁਣਾਉਣਾ ਤੁਹਾਨੂੰ ਥੋੜ੍ਹੇ ਜਿਹੇ ਬੋਲ। ਤੇ ਲੋਕ ਮੈਨੂੰ ਅਕਸਰ ਕਹਿੰਦੇ ਰਹਿੰਦੇ ਨੇ ਕਿ ਤੇਰੇ ਗਾਣੇ ਬੂਸਟ ਵਾਲੇ ਹੁੰਦੇ ਆ, ਜ਼ਿਆਦਾ ਐਨਰਜੀ ਵਾਲੇ ਹੁੰਦੇ ਆ। ਉਹ ਮੈਂ ਕਹਿੰਦਾ ਹੁੰਦਾ ਵੀ ਗਾਣੇ ਦੇ ਵਿੱਚ ਗੰਦਗੀ ਨਹੀਂ ਹੋਊਗੀ ਮੇਰੇ ਗਾਣੇ 'ਚ। ਇਹ ਮੈਂ ਵਾਅਦਾ ਕਰਦਾ ਆਪਣੇ ਪੰਜਾਬ ਨਾਲ ਕਿ ਮੇਰੇ ਗਾਣੇ ਦੇ ਅੰਦਰ ਲੱਚਰਤਾ ਨਹੀਂ ਹੋਊਗੀ, ਬੂਸਟ ਹੋਊਗਾ। ਕੋਈ ਗੱਲ ਨਹੀਂ, ਗੰਨਾਂ ਤਾਂ ਸਾਡੇ ਗੁਰੂ ਸਾਹਿਬ ਨੇ ਵੀ ਰੱਖੀਆਂ ਨੇ, ਅਸੀਂ ਕੋਈ ਹਥਿਆਰ ਰੱਖਣਾ ਇੱਕ ਬੰਦੇ ਦਾ ਸੈਲਫ ਡਿਫੈਂਸ ਆ। ਮੇਰਾ ਗਾਣਾ ਆਇਆ ਸੀ, ਮੁੰਡਾ ਸੈਲਫ ਡਿਫੈਂਸ ਲਈ ਰੱਖਦਾ ਹਥਿਆਰ ਚੋਟੀ ਦਾ। ਸਾਡੀਆਂ ਭੈਣਾਂ ਵੀ ਰੱਖਦੀਆਂ ਨੇ ਹਥਿਆਰ। ਹਥਿਆਰ ਰੱਖਣਾ ਮਾੜੀ ਗੱਲ ਨਹੀਂ, ਬਟ ਕਿਸੇ ਤੇ ਨਜਾਇਜ਼ ਉਹਨੂੰ ਕਰਨਾ, ਨਜਾਇਜ਼ ਚਲਾਉਣਾ ਜਾਂ ਕਿਸੇ ਨਾਲ ਕੋਈ ਕੋਈ ਨਸ਼ਾ ਕਰਨਾ, ਉਹ ਮਾੜਾ ਕੰਮ ਆ। ਹਥਿਆਰ ਤਾਂ ਸਾਡੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਸਾਨੂੰ ਹਮੇਸ਼ਾ ਸਿਖਾਇਆ ਰੱਖਣਾ, ਇਸ ਕਰਕੇ ਅਸੀਂ ਗਾਣਿਆਂ 'ਚ ਹਥਿਆਰ ਰੱਖਦੇ ਹਾਂ, ਕੋਈ ਇਦਾਂ ਦੀ ਗੱਲ ਨਹੀਂ। ਲੋਕ ਵੀ ਨਾਲ ਨੇ, ਲੋਕ ਵੀ ਤਾਂ ਹੀ ਉਸ ਗਾਣੇ ਨੂੰ ਭਾਜੀ ਪਿਆਰ ਕਰਦੇ ਨੇ, ਕਿਉਂਕਿ ਐਨਰਜੀ ਹੁੰਦੀ ਹੈ, ਬੂਸਟ ਹੁੰਦੀ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਮੇਰਾ ਇੱਕ ਗਾਣਾ ਆਇਆ ਸੀਗਾ, ਹੁਣ ਸੱਚ ਮੇਰਾ ਗਾਣਾ ਮੈਂ ਤੁਹਾਨੂੰ ਸੁਣਾਉਣ ਲੱਗਿਆ, ਵਿਆਹ ਵਾਲਾ ਇੱਕ ਨਵਾਂ ਗਾਣਾ ਆ ਰਿਹਾ ਹੁਣ ਥੋੜੇ ਦਿਨਾਂ ਦੇ ਭਾਜੀ ਆਪਣੇ ਇਹਨਾਂ ਦੇ, ਇਹ ਵੀ ਬਹੁਤ ਅੱਛੇ ਰਾਈਟਰ ਨੇ ਕਮਲ ਲਤਾਲਾ ਜੀ, ਇਹਨਾਂ ਬਾਰੇ ਵੀ ਥੋੜੀ ਜਿਹੀ ਤੁਸੀਂ ਗੱਲ ਕਰੋ। ਇੱਕ ਡਾਇਰੈਕਟਰ ਵੀ ਨੇ ਔਰ ਲੇਖਕ ਵੀ ਨੇ ਬਹੁਤ ਅੱਛੇ। ਇਹਨਾਂ ਦਾ ਗਾਣਾ, ਹਾਂ ਨੱਚ ਲੈਣ ਦੇ ਤੇ ਪੱਬ ਚੱਕ ਲੈਣ ਦੇ, ਆਓ ਨੱਚ ਲੈਣ ਦੇ ਤੇ ਪੱਬ ਚੱਕ ਲੈਣ ਦੇ, ਓਏ ਨੱਚ ਲੈਣ ਦੇ ਤੇ ਪੱਬ ਚੱਕ ਲੈਣ ਦੇ, ਆਪਣੇ ਵਿਆਹ ਦੇ ਵਿੱਚ ਨੱਚ ਲੈਣ ਦੇ, ਆਓ ਨੱਚ ਲੈਣ ਦੇ ਤੇ ਬੰਬ ਚੱਕ ਲੈਣ ਦੇ, ਆਪਣੇ ਵਿਆਹ ਦੇ ਵਿੱਚ ਨੱਚ ਲੈਣ ਦੇ।
ਚਲੋ, ਬਹੁਤ ਬਹੁਤ ਧੰਨਵਾਦ ਜੀ।
Thank you, thank you, thank you.
ਲਤਾੜਾ ਸਾਹਿਬ ਨਾਲ ਗੱਲਬਾਤ ਕਰਾਂਗੇ ਅਸੀਂ।
ਹੋ ਰਿਹਾ ਵਾ ਭਾਜੀ ਦਾ, ਜਗਪਾਲ ਜੀ ਦਾ, ਤੇ ਕੀ ਕਹਿਣਾ ਚਾਹੁੰਦੇ ਹੋ?
ਜੀ ਹਾਂਜੀ। ਸੋ ਪਹਿਲਾਂ ਤਾਂ ਤੁਹਾਨੂੰ ਸਾਰੇ ਮੀਡੀਆ ਨੂੰ ਬਹੁਤ ਬਹੁਤ ਮੁਬਾਰਕਾਂ ਜੀ, ਤੇ ਸਾਰੇ ਮੇਰੇ ਦੋਸਤ ਮਿੱਤਰ ਜਿੰਨੇ ਪਹੁੰਚੇ ਸਾਰਿਆਂ ਦਾ ਧੰਨਵਾਦ ਹੈ ਜੀ, ਕਿਉਂਕਿ ਸਾਡੇ ਵੱਡੇ ਬਾਈ ਜਗਪਾਲ ਸੰਧੂ ਜਿਨ੍ਹਾਂ ਦਾ ਪਹਿਲਾ ਸ਼ੂਟ ਦਾ ਆਰਡਰ ਤੁਸੀਂ ਬੜਾ ਪਿਆਰ ਦਿੱਤਾ, ਸਾਰੀ ਜਨਤਾ ਨੇ ਬੜਾ ਪਿਆਰ ਦਿੱਤਾ, ਸਰੋਤਿਆਂ ਨੇ ਬੜਾ ਪਿਆਰ ਦਿੱਤਾ, ਤੇ ਉਹਨੂੰ ਮਾਧਿਅਮ ਰੱਖਦੇ ਹੋਏ ਤੇ ਸਾਡੇ ਵੱਡੇ ਭਾਜੀ ਮਿੰਟੂ ਹੇਰ ਜੀ ਨੇ ਇਹ ਗਾਣੇ ਨੂੰ ਅਸੀਂ ਬੈਠੇ ਸੋਚਿਆ ਵੀ ਇਹਦਾ ਆਪਾਂ ਨੂੰ ਦੂਸਰਾ ਚੀਜ਼ ਲਿਖਣੀ ਚਾਹੀਦੀ, ਸ਼ੂਟ ਦਾ ਆਰਡਰ ਕੀ ਬਣ ਸਕਦਾ। ਫਿਰ ਬਾਈ ਜੀ ਨੇ ਬੈਠੇ ਨੇ, ਕਹਿੰਦੇ ਯਾਰ ਆਪਾਂ ਲਿਖ ਕੇ ਦੇ ਸ਼ੂਟ ਦਾ ਆਰਡਰ ਟੂ। ਪਹਿਲਾਂ ਸੀਗਾ ਸ਼ੂਟ ਦਾ ਆਰਡਰ ਹੋ ਗਿਆ ਨੀ ਤੇਰੇ ਯਾਰ ਨੂੰ ਬਦਲੇ ਜਾਂਦੇ, ਪਰ ਹੁਣ ਉਹਦੇ ਵਿੱਚ ਸੂਰਮਿਆਂ ਦੀ ਗੱਲ, ਪਹਿਲਾਂ ਵੀ ਸੂਰਮੇ ਮਰਦੇ ਨਹੀਂ ਬੱਲੀਏ, ਜਹਾਨ ਤੇ ਅਮਰ ਹੋ ਜਾਂਦੇ, ਤੇ ਇਹ ਵੀ ਇੱਕ ਸੂਰਮੇ ਦੀ ਕਹਾਣੀ ਦਿਖਾਈ ਗਈ ਆ ਕਿ ਉਹਨੂੰ ਸੂਰਮੇ ਨੂੰ ਕਿੱਦਾਂ ਵਰਤਿਆ ਜਾਂਦਾ, ਕਿੱਦਾਂ ਲੋਕ ਵਰਤਦੇ ਆ ਉਹਦੀਆਂ, ਉਹਨੂੰ ਕਿੱਦਾਂ ਮੂਹਰੇ ਲੈ ਕੇ ਜਾਂਦੇ ਆ, ਉਹ ਤੋਂ ਕਿੱਦਾਂ ਜਿਵੇਂ ਕੋਈ ਵੀ ਲਾ ਲਈਏ ਆਪਾਂ ਬੰਦਾ ਉਹਨੂੰ ਮੂਹਰੇ ਵਰਤ ਕੇ ਉਹਨੂੰ ਯੂਜ਼ ਕਰਦਾ, ਉਹ ਸੂਰਮੇ ਦੀ ਕਹਾਣੀ ਆ, ਕਿਉਂਕਿ ਐਂਡ ਤੇ ਉਹਨੂੰ ਮਰਵਾ ਦਿੱਤਾ ਜਾਂਦਾ। ਕਿਉਂਕਿ ਸਟੋਰੀ ਜਦੋਂ ਤੁਸੀਂ ਦੇਖੋਗੇ ਗਾਣੇ ਨੂੰ, ਉਹਦੀ ਸਟੋਰੀ ਦੱਸਦੀ ਆ ਕਿ ਸੂਰਮੇ ਦੀ ਕਹਾਣੀ ਆ। ਤੇ ਇਹ ਗਾਣੇ ਨੂੰ ਅਸੀਂ ਵੱਖੋ ਵੱਖ ਲੋਕੇਸ਼ਨਾਂ ਤੇ ਸ਼ੂਟ ਕੀਤਾ ਤੇ ਇਹਨੂੰ ਘੱਟੋ ਘੱਟ ਸਾਨੂੰ ਦਸ ਦਿਨ ਇਹਦੀ ਸਿਰਫ ਸਟੋਰੀ ਬਣਾਉਣ ਨੂੰ ਹੀ ਲੱਗੇ, ਤੇ ਉਸ ਤੋਂ ਬਾਅਦ ਅਸੀਂ ਇਹਨੂੰ ਸ਼ੂਟ ਕੀਤਾ ਗਾਣੇ ਨੂੰ।
ਭਾਜੀ, ਨਕੋਦਰ ਦੀ ਧਰਤੀ ਤੇ ਪਹਿਲੀ ਵਾਰੀ ਗਾਣਾ ਰਿਲੀਜ਼ ਹੋ ਰਿਹਾ ਭਾਜੀ ਇਹਨਾਂ ਦਾ, ਤੇ ਬਹੁਤ ਵੱਡੀ ਗੱਲ ਹੈ ਨਾ, ਗੁਰੂ ਪੀਰਾਂ ਦੀ ਧਰਤੀ ਆ ਔਰ ਮਿੰਟੂ ਭਾਜੀ ਸਾਡੇ ਆਪਣੇ ਸ਼ਹਿਰ ਨਕੋਦਰ ਤੋਂ।
ਜੀ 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 ਹਾਂਜੀ ਜੀ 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 ਸਾਨੂੰ ਇਹ ਭਾਜੀ ਕਰਕੇ ਜੀ ਦੁਆਬੇ ਸ਼ਹਿਰ ਦੇ ਵਿੱਚ ਏਰੀਏ ਦੇ ਵਿੱਚ ਆਏ ਹਾਂ ਅਸੀਂ, ਸਾਨੂੰ ਬੜਾ ਪਿਆਰ ਮਿਲਦਾ ਕਿਉਂਕਿ ਬਾਈ ਜੀ ਨਾਲ ਪ੍ਰੋਗਰਾਮ ਵੀ ਕਰਦੇ ਹਾਂ, ਇੱਥੇ ਬੜਾ ਆਨੰਦ ਮਿਲਦਾ। ਤੇ ਮੇਰੇ ਵੱਡੇ ਭਾਜੀ ਲਹਿੰਬਰ ਹੁਸੈਨਪੁਰੀ ਜੀ, ਉਹਨਾਂ ਕੋਲ ਮੈਂ ਇੱਥੇ ਅੱਠ ਸਾਲ ਨੌ ਸਾਲ ਉਹਨਾਂ ਕੋਲ ਰਿਹਾ ਮੈਂ ਇੱਥੇ, ਤੇ ਮੇਰੇ ਗੀਤਾਂ ਨੂੰ ਉਹਨਾਂ ਨੇ ਵੀ ਬੜਾ ਪਿਆਰ ਦਿੱਤਾ। ਬਾਈ ਜੀ ਨੇ ਜਿਹੜਾ ਹੁਣ ਤੁਹਾਨੂੰ ਗਾਣਾ ਸੁਣਾਇਆ ਕਿ ਨੱਚ ਲੈਣ ਦੇ ਪੱਬ ਚੱਕ ਲੈਣ ਦੇ, ਜੱਚ ਲੈਣ ਦੇ ਪੱਬ ਚੱਕ ਲੈਣ ਦੇ, ਮੈਨੂੰ ਆਪਣੇ ਵਿਆਹ ਦੇ ਵਿੱਚ ਨੱਚ ਲੈਣ ਦੇ, ਉਹ ਗਾਣਾ ਵੀ ਹੁਣ ਥੋੜ੍ਹੇ ਟਾਈਮ ਤੱਕ ਤੁਹਾਡੇ ਰੂਰੂ ਕਰਾਂਗੇ ਆਪਾਂ। ਤੇ ਉਸ ਤੋਂ ਪਹਿਲਾਂ ਬਾਈ ਜੀ ਨੇ ਆਪਣਾ ਕੱਬੇ ਜੱਟ ਗਾਣਾ ਤੇ ਅਨੇਕਾਂ ਤੀਹ ਪੈਂਤੀ ਗਾਣੇ ਮੇਰੇ ਆ ਚੁੱਕੇ ਨੇ, ਤੇ ਨਾਲ ਡਾਇਰੈਕਟ ਵੀ ਆਪਾਂ ਗਾਣੇ ਕਰਦੇ ਹਾਂ।
ਮਿੰਟੂ ਵੀਰ ਜੀ, ਜਾਂਦੇ ਜਾਂਦੇ ਇੱਕ ਸਾਡੀ ਸੰਗ ਜਿਹੜੇ ਦਰਸ਼ਕ ਆ ਸਾਡੇ ਦੇ ਚੈਨਲਾਂ ਦੇ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਅਪੀਲ ਇਹ ਆ ਜੀ, ਚੰਗਾ ਸੁਣੋ, ਪਲੱਸ ਜਿਹੜਾ ਚੰਗਾ ਕਰਦਾ ਉਹਨਾਂ ਨੂੰ ਐਪਰੀਸ਼ੀਏਟ ਜ਼ਰੂਰ ਕਰੋ, ਉਹ ਫਿਰ ਹੋਰ ਚੰਗਾ ਕਰੂਗਾ। ਇਹ ਬੇਨਤੀ ਆ। ਹਾਂਜੀ,
ਧੰਨਵਾਦ ਜੀ।
Thank you.
thank you.
ਗੱਲ ਦੇ ਤਣਾਅ।